ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਤੁਹਾਡੇ ਵਾਸਤੇ 266 ਗਜ਼ ਦੀ ਕੋਠੀ ਲੈ ਕੇ ਆਏ ਜੀ। ਬਹੁਤ ਹੀ ਪਿਆਰੀ ਕੋਠੀ ਬਣੀ ਹੋਈ ਹੈ। ਅੱਜ ਦੇਖੀਏ ਅੰਦਰੋਂ ਕੋਠੀ ਨੂੰ ਜੀ। ਪੰਜ ਬੈੱਡਰੂਮ ਵਾਲੀ ਕੋਠੀ ਹੈ ਜੀ। ਸੈਕਟਰ 125 ਸਨੀ ਐਨਕਲੇਵ ਮੋਹਾਲੀ ਦੇ ਵਿੱਚ ਇਹ ਕੋਠੀ ਰਹੂਗੀ। ਚਾਰ ਤੋਂ ਪੰਜ ਗੱਡੀਆਂ ਦੀ ਪਾਰਕਿੰਗ ਆਪਾਂ ਨੂੰ ਘਰ ਦੇ ਅੰਦਰ ਮਿਲਦੀ ਹੈ। ਗ੍ਰੀਨ ਏਰੀਆ ਤੇ ਫਾਊਂਟੇਨ ਆਪਣਾ ਲੱਗਿਆ ਹੋਇਆ। ਫਰੰਟ ਐਲੀਵੇਸ਼ਨ ਦੇਖੋ ਕਿੰਨਾ ਸੋਹਣਾ ਜੀ। ਆਜੋ ਚੱਲਦੇ ਹਾਂ ਜੀ ਅੱਗੇ ਜੀ। ਮੇਨ ਐਂਟਰੈਂਸ ਆਪਣੀ 10 ਫੀਟ ਦੀ ਰਹੇਗੀ। ਬਹੁਤ ਪਿਆਰਾ ਡੋਰ ਲੱਗਿਆ ਹੋਇਆ। ਐਂਟਰ ਕਰਦੇ ਸਾਰ ਆਪਣਾ ਇੱਧਰ ਡਰਾਇੰਗ ਰੂਮ ਆ ਗਿਆ। ਖੁੱਲਾ ਡੁੱਲਾ ਡਰਾਇੰਗ ਰੂਮ ਹੈ, ਜੋ ਸਮਾਨ ਲੱਗਿਆ ਹੋਇਆ ਸਾਰਾ ਨਾਲ ਹੀ ਹੈ ਜੀ। ਤੇ ਉਹਤੋਂ ਬਾਅਦ ਚੱਲਦੇ ਹਾਂ ਜੀ ਲੌਬੀ ਏਰੀਆ ਦੇ ਵਿੱਚ। ਲੌਬੀ ਏਰੀਆ ਦੇ ਵਿੱਚ ਤੁਸੀਂ ਕੰਮ ਦੇਖ ਸਕਦੇ ਹੋ ਕਿੰਨਾ ਪਿਆਰਾ ਤੇ ਡਾਊਨ ਸੀਲਿੰਗ ਬਹੁਤ ਪਿਆਰੀ ਹੋਈ ਹੈ। ਡਿਊਪਲੈਕਸ ਆਪਣੀ ਕੋਠੀ ਹੈ, ਬਹੁਤ ਪਿਆਰਾ ਕੰਮ ਕਰਿਆ ਹੋਇਆ ਜੀ। ਤੇ ਇਹ ਆ ਗਈ ਆਪਣੀ ਮਾਡਰਨ ਕਿਚਨ। ਕਿਚਨ ਦਾ ਤੁਸੀਂ ਸਾਈਜ਼ ਦੇਖੋ ਇੱਕ ਵਾਰੀ, ਕਿੱਡਾ ਵੱਡਾ ਖੁੱਲਾ ਡੁੱਲਾ ਸਾਈਜ਼ ਹੈ। ਸਾਰਾ ਸਮਾਨ ਨਾਲ ਲਗਾ ਕੇ ਦੇ ਰਿਹਾ ਬਾਈ, ਕਹਿੰਦਾ ਚੱਕੋ ਤੁਸੀਂ ਸਾਰਾ ਕੁਝ। ਤੇ ਆ ਗਿਆ ਆਪਣਾ ਫਸਟ ਬੈੱਡਰੂਮ। ਫਸਟ ਬੈੱਡਰੂਮ ਵੀ ਬਹੁਤ ਪਿਆਰਾ ਤੇ ਖੁੱਲਾ ਡੁੱਲਾ ਬੈੱਡਰੂਮ ਹੈ ਜੀ। ਇਹ ਦੇਖੋ ਤੁਸੀਂ ਬੈੱਡਰੂਮ ਕਿੰਨਾ ਪਿਆਰਾ ਹੈ, ਖੁੱਲਾ ਡੁੱਲਾ ਬੈੱਡਰੂਮ ਹੈ, ਸਮਾਨ ਸਾਰਾ ਲੱਗਿਆ ਹੋਇਆ ਜੀ, ਸਿਰਫ ਕੱਪੜੇ ਲੈ ਕੇ ਆਣੇ ਜੀ। ਆਜੋ ਚੱਲਦੇ ਹਾਂ, ਦੇਖਦੇ ਹਾਂ ਸੈਕਿੰਡ ਬੈੱਡਰੂਮ। ਸੈਕਿੰਡ ਬੈੱਡਰੂਮ ਵੀ ਬਹੁਤ ਪਿਆਰਾ ਤੇ ਖੁੱਲਾ ਡੁੱਲਾ ਬੈੱਡਰੂਮ ਰਹੂਗਾ ਜੀ ਆਪਣਾ। ਇਹ ਆ ਗਿਆ ਆਪਣਾ ਸੈਕਿੰਡ ਬੈੱਡਰੂਮ। ਸੈਕਿੰਡ ਬੈੱਡਰੂਮ ਵੀ ਬਹੁਤ ਪਿਆਰਾ ਬਣਿਆ ਹੋਇਆ, ਖੁੱਲਾ ਡੁੱਲਾ ਬੈੱਡਰੂਮ ਰਹੂਗਾ ਜੀ, ਅਟੈਚ ਵਾਸ਼ਰੂਮ ਦੇ ਨਾਲ ਜੀ। ਫੁੱਲੀ ਫਰਨਿਸ਼ ਆਪਾਂ ਘਰ ਦੇ ਰਹੇ ਹਾਂ ਜੀ। ਕੋਠੀ ਨੂੰ ਵਿਜ਼ਿਟ ਕਰਨ ਲਈ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਿਓ ਜੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।